ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇਸ ਦੁਨੀਆ ਚੋਂ ਗਏ ਨੂੰ ਬੇਸ਼ੱਕ 350 ਸਾਲ ਹੋ ਗਿਆ ਹੈ ਜੀ। ਸਰੀਰਕ ਤੌਰ ਤੇ ਬੇਸ਼ੱਕ ਸਾਡੇ ਤੋਂ 350 ਸਾਲ ਹੋ ਗਿਆ, ਪਰ ਜਦੋਂ ਅੱਜ ਵੀ ਕਿਤੇ ਤੁਸੀਂ ਸਹਿਜ ਪਾਠ ਕਰਕੇ ਸਮਾਪਤੀ ਦੇ ਰੂਪ ਦੇ ਵਿੱਚ ਸ਼ਲੋਕ ਮਹੱਲਾ ਨੌਵਾਂ ਪੜ੍ਹਦੇ ਜੇ, ਤੇ ਜਦੋਂ ਅਦਬ ਦੇ ਨਾਲ ਗਾ ਕੇ ਬੈਠ ਕੇ, ਅਦਬ ਦੇ ਨਾਲ ਬੈਠ ਕੇ ਸਰਵਣ ਕਰਦੇ ਜੇ, ਜਦੋਂ ਇਹ ਆਵਾਜ਼ ਕੰਨਾਂ ਵਿੱਚ ਪੈਂਦੀ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ। ਬੋਲ ਦਿਓ, ਕਿਰਪਾ ਕਰੋ ਨਾਲ, ਕਿਉਂਕਿ ਜਦੋਂ ਇਹ ਆਵਾਜ਼ ਆਉਂਦੀ ਹੈ ਨਾ, ਇਸ ਆਵਾਜ਼ ਦੇ ਵਿੱਚੋਂ ਸਾਡੀ ਨਹੀਂ ਆਵਾਜ਼ ਆਉਂਦੀ, ਇਹ ਆਵਾਜ਼ ਦੇ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪ ਬੋਲ ਕੇ ਅਸੀਸਾਂ ਦੇ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬੋਲ ਨੇ, ਉਹ ਆਪ ਬੋਲ ਰਹੇ ਨੇ, ਉਹ ਆਪ ਵਿੱਚ ਵਰਤ ਰਹੇ ਨੇ। ਜਦੋਂ ਤੁਸੀਂ ਸਾਰਾ ਸਹਿਜ ਪਾਠ ਕਰ ਜਾਂਦੇ ਹੋ, ਜਦੋਂ ਤੁਸੀਂ ਬੈਠਦੇ ਹੋ ਸ਼ਲੋਕ ਮਹੱਲਾ ਨੌਵਾਂ ਪੜ੍ਹਨ, ਅਖੀਰ ਤੇ ਫਿਰ ਵੀ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੋਦ ਨਸੀਬ ਹੋਏਗੀ। ਤੇ ਜਦੋਂ ਗੋਦ ਨਸੀਬ ਹੁੰਦੀ ਹੈ, ਉਦੋਂ ਇੱਕ ਗੱਲ ਦਾ ਅਹਿਸਾਸ ਹੁੰਦਾ, ਸਾਰਾ ਪਾਠ ਕਰ ਲਿਆ, ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠਣ ਦਾ ਇੱਕ ਮੌਕਾ ਤੇ ਇੱਕ ਸਬੱਬ ਬਣ ਗਿਆ। ਕਿੱਡੀ ਵੱਡੀ ਕੁਰਬਾਨੀ ਹੈ। ਆਪਣੇ ਤੋਂ ਫੇਰ ਵੀ ਗੁਰੂ ਤੇਗ ਬਹਾਦਰ ਸਾਹਿਬ ਦੂਰ ਨਹੀਂ ਗੇ। ਅੱਜ ਵੀ ਯਾਦ ਕਰੋ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ। ਸਰੀਰਕ ਤੌਰ ਤੇ ਬੇਸ਼ੱਕ ਇਸ ਸੰਸਾਰ ਚੋਂ ਗਿਆਂ ਨੂੰ 350 ਸਾਲ ਹੋ ਗਿਆ ਏ, ਅੱਜ ਵੀ ਬੈਠੋ ਅਦਬ ਦੇ ਨਾਲ, ਅੱਜ ਵੀ ਬੈਠੋ ਦੋਨੇ ਹੱਥ ਜੋੜ ਕੇ, ਅੰਦਰ ਦਾ ਇੱਕ ਪ੍ਰੇਮ ਰੱਖ ਕੇ, ਸਿਦਕ ਰੱਖ ਕੇ, ਪਿਆਰ ਦੇ ਨਾਲ ਸ਼ਲੋਕ ਮਹੱਲਾ ਨੌਵਾਂ ਪੜ੍ਹੋ। ਅੱਜ ਵੀ ਤੁਹਾਡੇ ਮੁਖ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਾਜ਼ਰ ਹੋ ਕੇ ਤੁਹਾਨੂੰ ਦਰਸ਼ਨ ਦੇ ਦੇਣਗੇ।